ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਕਾਫੀ ਲੰਮੇ ਸਮੇਂ ਤੋਂ ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ। ਵੱਖ-ਵੱਖ ਕਿਤਾਬਾਂ, ਉਹਨਾਂ ਵਿੱਚ ਲਿਖਿਆ ਇਤਿਹਾਸ ਪੜ੍ਹ ਕੇ ਆਪ ਜੀ ਨਾਲ ਸਾਂਝਾ ਕਰਦੇ ਹਾਂ। ਇੱਕ ਇੱਕ ਅਧਿਆਇ ਕਰਕੇ ਲੜੀਵਾਰ ਅਧਿਆਇ ਆਪ ਜੀ ਨਾਲ ਸਾਂਝੇ ਕੀਤੇ ਹਨ ਇਸ ਚੈਨਲ ਰਾਹੀਂ, ਆਡੀਓ ਰਾਹੀਂ। ਮਹਾਰਾਜਾ ਰਣਜੀਤ ਸਿੰਘ ਬਾਰੇ ਆਪ ਜੀ ਨਾਲ ਪਹਿਲਾਂ ਵੀ ਕਿਤਾਬ ਸਾਂਝੀ ਕਰ ਚੁੱਕੇ ਹਾਂ, ਉਸ ਦਾ ਇਤਿਹਾਸ ਪੜ੍ਹ ਕੇ ਸੁਣਾ ਚੁੱਕੇ ਹਾਂ, ਸਿੱਖ ਰਾਜ ਦਾ ਰਹੱਸਮਈ ਇਤਿਹਾਸ। ਇਹ ਕਿਤਾਬ ਵੀ ਜਾਰਜ ਕਾਰਮਾਈਕਲ ਸਮਿਥ, ਇੱਕ ਗੋਰੇ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਪਰ ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਅਤੇ ਹੁਣ ਫਿਰ ਇੱਕ ਨਵੀਂ ਕਿਤਾਬ ਲੈ ਕੇ ਹਾਜ਼ਰ ਹੋਏ ਹਾਂ, ਇਤਿਹਾਸਿਕ ਕਿਤਾਬ ਮਹਾਰਾਜਾ ਰਣਜੀਤ ਸਿੰਘ ਬਾਰੇ, ਅੱਖੀਂ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਅਤੇ ਫੌਜ। ਇਹ ਵੀ ਅੰਗਰੇਜ਼ ਲੇਖਕ ਵਿਲੀਅਮ ਜੀ ਆਸਬੋਰਨ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ ਔਰ ਇਸ ਦਾ ਵੀ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਹ ਕਿਤਾਬ ਬਹੁਤ ਹੀ ਪੜ੍ਹਨਯੋਗ, ਇਤਿਹਾਸਕ ਔਰ ਕੱਲੀ ਕੱਲੀ ਗੱਲ ਵਿੱਚ ਲਿਖੀ ਹੈ, ਕਲਮਬੰਦ ਕੀਤੀ ਹੈ। ਇਹ ਵਿਲੀਅਮ ਆਸਬੋਰਨ ਜੋ ਅੰਗਰੇਜ਼ਾਂ ਵੱਲੋਂ ਦੂਤ ਬਣ ਕੇ ਆਇਆ ਸੀ, ਜਿਸ ਨੇ ਅੰਗਰੇਜ਼ਾਂ ਨਾਲ ਸੰਧੀ ਕਰਾਉਣੀ ਸੀ ਮਹਾਰਾਜਾ ਰਣਜੀਤ ਸਿੰਘ ਦੀ, ਸਿੱਖ ਰਾਜ ਦੀ। ਇਹ ਮਹਾਰਾਜਾ ਰਣਜੀਤ ਸਿੰਘ ਦੇ ਮਹਿਲਾਂ ਵਿੱਚ ਰਿਹਾ, ਉਹਨਾਂ ਦੇ ਰਾਜ ਵਿੱਚ ਰਿਹਾ। ਇਸ ਨੇ ਉਹਨਾਂ ਨੂੰ ਲਾਗਿਓਂ ਨੇੜਿਓਂ ਮਹਾਰਾਜਾ ਰਣਜੀਤ ਸਿੰਘ ਨੂੰ ਵੇਖਿਆ, ਉਹਨਾਂ ਦੀਆਂ ਫੌਜਾਂ ਬਾਰੇ ਵੇਖਿਆ, ਉਹਨਾਂ ਦੇ ਕੰਮਾਂ ਬਾਰੇ, ਉਹਨਾਂ ਦੇ ਫੈਸਲਿਆਂ ਬਾਰੇ, ਉਹਨਾਂ ਦਾ ਜੋ ਰਾਜ ਚਲਾਉਣ ਦੇ ਢੰਗ ਸੀ ਉਹ ਵੇਖੇ। ਉਸਨੇ ਇਹ ਕੱਲੀ ਕੱਲੀ ਗੱਲ ਜੋ ਆਪਣੇ ਅੱਖੀਂ ਵੇਖੀ, ਉਸਨੇ ਇਹ ਆਪਣੀ ਡਾਇਰੀ ਵਿੱਚ ਕਲਮਬੰਦ ਕੀਤੀ ਅਤੇ ਉਸ ਡਾਇਰੀ ਤੋਂ ਇਹ ਕਿਤਾਬ ਲਿਖੀ ਜੋ ਮਹਾਰਾਜਾ ਰਣਜੀਤ ਸਿੰਘ ਬਾਰੇ ਉਹ ਲਿਖੀ ਹੈ। ਸਾਨੂੰ ਸਭ ਨੂੰ ਇਹ ਪੜ੍ਹਨੀ ਚਾਹੀਦੀ ਹੈ ਕਿ ਸ਼ੇਰੇ ਮਹਾਰਾਜਾ ਰਣਜੀਤ ਸਿੰਘ ਦੇ ਕਿੱਦਾਂ ਉਹਦੇ ਕੰਮ ਕਰਨ ਦੇ ਕੀ ਤਰੀਕੇ ਸਨ, ਕਿੱਦਾਂ ਉਹਨਾਂ ਸਿੱਖ ਰਾਜ ਦੀ ਸਥਾਪਨਾ ਕੀਤੀ, ਕਿੱਦਾਂ ਐਡਾ ਵੱਡਾ ਸਿੱਖ ਰਾਜ ਉਹਨਾਂ ਨੇ ਚਲਾਇਆ ਅਤੇ ਜਿਸ ਵਿੱਚ ਕਿਸੇ ਨੂੰ ਕੋਈ ਫਾਂਸੀ ਤੱਕ ਦੀ ਸਜ਼ਾ ਨਹੀਂ ਹੋਈ। ਆਓ ਇਹ ਕਿਤਾਬ ਪੜ੍ਹਦੇ ਹਾਂ, ਸ਼ੁਰੂ ਕਰਦੇ ਹਾਂ ਅਤੇ ਜਾਣਦੇ ਹਾਂ ਮਹਾਰਾਜਾ ਰਣਜੀਤ ਸਿੰਘ ਬਾਰੇ, ਆਪਣੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ। ਇਹ ਲੇਖਕ ਵੱਲੋਂ ਉਹਨਾਂ ਦੇ ਬਾਰੇ ਲਿਖਿਆ ਗਿਆ ਹੈ। ਸ਼ੁਰੂ ਕਰਦੇ ਹਾਂ। ਅੱਜ ਪਹਿਲਾ ਅਧਿਆਇ ਸਿਰਫ ਲੇਖਕ ਲਈ, ਲੇਖਕ ਬਾਰੇ ਹੈ ਕਿ ਉਹ ਕਿੱਦਾਂ ਮਹਾਰਾਜਾ ਰਣਜੀਤ ਸਿੰਘ ਕੋਲ ਪਹੁੰਚਿਆ ਔਰ ਕਿਸ ਥਰੂ ਪਹੁੰਚਿਆ। ਸ਼ੁਰੂ ਕਰਦੇ ਹਾਂ ਵਿਲੀਅਮ ਆਸਬੋਰਨ ਅਤੇ ਉਸ ਦੀ ਇਹ ਕਿਤਾਬ। ਵਿਲੀਅਮ ਜੀ ਆਸਬੋਰਨ ਦਾ ਪੂਰਾ ਨਾਂ ਵਿਲੀਅਮ ਜਾਰਜ ਆਸਬੋਰਨ ਸੀ ਅਤੇ ਉਹ ਈਸਟ ਇੰਡੀਆ ਕੰਪਨੀ ਦੀ ਸਰਕਾਰ ਵੇਲੇ ਭਾਰਤ ਦੇ ਗਵਰਨਰ ਜਨਰਲ ਲਾਰਡ ਆਕਲੈਂਡ ਦਾ ਮਿਲਟਰੀ ਸਕੱਤਰ ਸੀ। ਲਾਰਡ ਆਕਲੈਂਡ 1936 ਤੋਂ 1942 ਤੱਕ ਭਾਰਤ ਦਾ ਗਵਰਨਰ ਜਨਰਲ ਰਿਹਾ।
ਅੰਗਰੇਜ਼ੀ ਸਾਮਰਾਜ ਦੀ ਭਾਰਤ ਵਰਗੀ ਵੱਡੀ ਬਸਤੀ ਵਿੱਚ ਮਿਲਟਰੀ ਸਕੱਤਰ ਹੋਣਾ ਬਹੁਤ ਜ਼ਿੰਮੇਵਾਰੀ ਵਾਲਾ ਅਹੁਦਾ ਸੀ। ਇੱਕ ਤਰ੍ਹਾਂ ਨਾਲ ਮੁਲਕ ਦੀ ਅੰਦਰੂਨੀ ਤੇ ਬਾਹਰੀ ਸੁਰੱਖਿਆ, ਰਾਜ ਵਿਸਤਾਰ ਦੀਆਂ ਨੀਤੀਆਂ, ਗੁਆਂਢੀ ਦੇਸ਼ਾਂ ਨਾਲ ਸੁਰੱਖਿਆ ਸੰਧੀਆਂ ਵਰਗੇ ਕਿੰਨੇ ਹੀ ਅਹਿਮ ਕਾਰਜ ਮਿਲਟਰੀ ਸਕੱਤਰ ਹੋਣ ਦੇ ਨਾਤੇ ਵਿਲੀਅਮ ਆਸਬੋਰਨ ਦੇ ਹੱਥ ਵਿੱਚ ਸਨ। ਉਹ ਇਹਨਾਂ ਸਾਰੇ ਕਾਰਜਾਂ ਵਿੱਚ ਖਰਾ ਉਤਰਨ ਵਾਲਾ ਕਾਬਿਲ ਅਫ਼ਸਰ ਸੀ। ਇੰਜ ਜੇਕਰ ਲਾਰਡ ਆਕਲੈਂਡ ਅਫ਼ਗਾਨਿਸਤਾਨ ਤੱਕ ਅੰਗਰੇਜ਼ੀ ਰਾਜ ਦੀ ਪਹੁੰਚ ਬਣਾ ਸਕਿਆ ਤਾਂ ਇਸ ਵਿੱਚ ਉਸ ਦੇ ਮਿਲਟਰੀ ਸਕੱਤਰ ਵਿਲੀਅਮ ਆਸਬੋਰਨ ਦਾ ਬਹੁਤ ਵੱਡਾ ਹੱਥ ਸੀ। ਆਸਬੋਰਨ ਨੂੰ ਮਈ 1838 ਵਿੱਚ ਇੱਕ ਅੰਗਰੇਜ਼ ਵਫ਼ਦ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਭੇਜਿਆ ਗਿਆ, ਜਿੱਥੇ ਇਹ ਵਫ਼ਦ ਜੁਲਾਈ 1838 ਤੱਕ ਰਿਹਾ। ਇਸ ਵਫ਼ਦ ਨੇ ਇੱਕ ਪਾਸੇ ਤਾਂ ਦੋਵਾਂ ਸਾਮਰਾਜਾਂ ਵਿੱਚ ਆਪਸੀ ਸਦਭਾਵਨਾ ਵਾਲੇ ਸਬੰਧ ਬਣਾਉਣੇ ਸਨ ਅਤੇ ਦੂਜੇ ਪਾਸੇ ਰਣਜੀਤ ਸਿੰਘ ਅਤੇ ਆਕਲੈਂਡ ਦੀ ਉਸ ਇਤਿਹਾਸਕ ਸੰਧੀ ਲਈ ਹਾਲਾਤ ਸਾਜ਼ਗਾਰ ਬਣਾਉਣੇ ਸਨ, ਜੋ 30 ਨਵੰਬਰ 1838 ਨੂੰ ਫਿਰੋਜ਼ਪੁਰ ਵਿਖੇ ਹੋਈ। ਜੇਕਰ ਵਿਲੀਅਮ ਆਸਬੋਰਨ ਆਪਣੇ ਵਫ਼ਦ ਨਾਲ ਮਈ-ਜੂਨ ਦੀ ਪੰਜਾਬ ਦੀ ਗਰਮੀ ਅਤੇ ਜੁਲਾਈ ਦੀਆਂ ਬਰਸਾਤਾਂ ਵਿੱਚ ਤਕਲੀਫ਼ਾਂ ਸਹਿ ਕੇ ਮਹਾਰਾਜੇ ਨੂੰ ਤਿਆਰ ਨਾ ਕਰ ਸਕਦਾ ਤਾਂ ਇਹ ਇਤਿਹਾਸਕ ਸੰਧੀ ਹੋਣੀ ਹੀ ਨਹੀਂ ਸੀ। ਵਿਲੀਅਮ ਆਸਬੋਰਨ ਨੇ ਇਸ ਕਿਤਾਬ ਨੂੰ ਸਿਰਜਣ ਵਿੱਚ ਮੁੱਖ ਸ਼ੈਲੀ ਡਾਇਰੀ ਵਿਧੀ ਨੂੰ ਬਣਾਇਆ ਹੈ, ਜਿਸ ਨੂੰ ਦਫ਼ਤਰੀ ਮਰਿਆਦਾ ਅਨੁਸਾਰ ਰੋਜ਼ਨਾਮਚਾ ਆਖਿਆ ਜਾਂਦਾ ਹੈ। ਸਿਰਫ਼ ਪਹਿਲੇ ਹਿੱਸੇ ਦੇ ਦੋ ਅਧਿਆਇ ਇਸ ਸ਼ੈਲੀ ਤੋਂ ਹਟਵੇਂ ਹਨ। ਨਿਵੇਕਲੀ ਗੱਲ ਇਹ ਹੈ ਕਿ ਇਸ ਡਾਇਰੀ ਸ਼ੈਲੀ ਨੂੰ ਵਰਤਦਿਆਂ ਉਸ ਨੇ ਬਿਰਤਾਂਤ ਵੀ ਸਿਰਜਿਆ ਹੈ, ਪਾਤਰ ਉਸਾਰੀ ਵੀ ਕੀਤੀ ਹੈ ਅਤੇ ਮਾਹੌਲ ਵੀ ਉਸਾਰਿਆ ਹੈ। ਇੰਜ ਇਹ ਡਾਇਰੀ ਮਹਿਜ਼ ਡਾਇਰੀ ਨਾ ਰਹਿ ਕੇ ਇੱਕ ਬਿਰਤਾਂਤਕ ਜੁਗਤ ਬਣ ਗਈ ਹੈ। ਵਿਲੀਅਮ ਆਸਬੋਰਨ ਨੇ ਇਸ ਕਿਤਾਬ ਵਿੱਚ ਗੱਲ ਨਾਦਰ ਸ਼ਾਹ ਦੇ ਹਮਲੇ ਤੋਂ ਸ਼ੁਰੂ ਕੀਤੀ ਹੈ ਅਤੇ ਫਿਰ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦੀ ਗੱਲ ਕਰਦਿਆਂ ਉਸ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜਨੀਤਿਕ ਵਿਕਾਸ ਨੂੰ ਇਤਿਹਾਸਕ ਪ੍ਰਸੰਗ ਵਿੱਚ ਉਲੀਕਿਆ ਹੈ। ਉਸ ਨੇ ਦੀਨਾਨਗਰ ਅਤੇ ਲਾਹੌਰ ਦੇ ਸ਼ਾਹੀ ਦਰਬਾਨਾਂ ਦੀ ਸ਼ਾਨ ਦਾ ਵਰਣਨ ਕਰਦਿਆਂ ਮਹਾਰਾਜੇ ਦੇ ਨਿੱਜੀ ਜੀਵਨ ਦੇ ਬਹੁਤ ਸਾਰੇ ਨਵੇਂ ਪੱਖ ਉਜਾਗਰ ਕੀਤੇ ਹਨ। ਦੂਜੇ ਪਾਸੇ ਮਹਾਰਾਜੇ ਦੀ ਫ਼ੌਜ ਸ਼ਕਤੀ, ਹਥਿਆਰ, ਫੌਜੀ ਸਮਰੱਥਾ ਅਤੇ ਫੌਜੀ ਨੀਤੀਆਂ ਬਾਰੇ ਵੀ ਭਰਪੂਰ ਚਰਚਾ ਕੀਤੀ ਹੈ। ਇੰਜ ਇਹ ਕਿਤਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ, ਉਸ ਦੇ ਫੌਜੀ ਪ੍ਰਬੰਧ, ਉਸ ਦੀ ਸ਼ਖਸੀਅਤ ਅਤੇ ਅੰਗਰੇਜ਼ਾਂ ਨਾਲ ਉਸ ਦੇ ਸਬੰਧਾਂ ਦਾ ਅਧਿਐਨ ਕਰਨ ਲਈ ਇੱਕ ਮਹੱਤਵਪੂਰਨ ਅਤੇ ਦਸਤਾਵੇਜ਼ੀ ਕਿਤਾਬ ਹੈ। ਪ੍ਰੋਫੈਸਰ ਜਸਪਾਲ ਸਿੰਘ ਘਈ, ਫਿਰੋਜ਼ਪੁਰ। ਲਓ ਜੀ, ਇਹ ਪਹਿਲਾ ਅਧਿਆਇ ਸੀ। ਇਹ ਵਿਲੀਅਮ ਆਸਬੋਰਨ ਜੋ ਅੰਗਰੇਜ਼ ਲੇਖਕ ਹੈ, ਜਿਸ ਨੇ ਇਹ ਲਿਖੀ ਹੈ, ਡਾਇਰੀ ਲਿਖੀ ਹੈ, ਕਿਤਾਬ ਲਿਖੀ ਹੈ, ਉਸ ਬਾਰੇ ਦੱਸਿਆ ਗਿਆ ਹੈ ਕਿ ਉਹਨੇ ਕਿੱਦਾਂ ਸਾਰਾ ਬਿਰਤਾਂਤ ਇਤਿਹਾਸ ਸਿਰਜਿਆ, ਕਿੱਦਾਂ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਰਹਿ ਕੇ ਉਹਨੇ ਸਭ ਕੁਝ ਵੇਖਿਆ ਤੇ ਉਹ ਸਾਰਾ ਆਪਣਾ ਕਲਮਬੰਦ ਕੀਤਾ, ਲਿਖਿਆ, ਕਿੱਦਾਂ ਅੰਗਰੇਜ਼ਾਂ ਵਿੱਚ ਸੰਧੀ ਕਰਾਈ। ਹੁਣ ਅੱਗੇ ਕਿਤਾਬ ਸ਼ੁਰੂ ਕਰਾਂਗੇ, ਅਗਲਾ ਅਧਿਆਇ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਬੜਾ ਵਧੀਆ ਕਿਤਾਬ ਲਿਖੀ ਹੈ, ਪੜ੍ਹਨਯੋਗ ਇਤਿਹਾਸ ਕਿਤਾਬ ਹੈ, ਸੁਣਨਯੋਗ ਵੀ ਹੈ। ਬੇਨਤੀ ਹੈ ਕਿ ਵੱਧ ਤੋਂ ਵੱਧ ਤਾਂ ਇਹ ਕਿਤਾਬਾਂ ਲੈ ਕੇ ਹੀ ਪੜ੍ਹੀਆਂ ਜਾਣ, ਇਤਿਹਾਸ ਬਾਰੇ ਜਾਣਿਆ ਜਾਵੇ। ਪਰ ਜੇ ਕੋਈ ਨਹੀਂ ਇੰਨਾ ਟਾਈਮ ਕੱਢ ਸਕਦਾ ਤਾਂ ਇਹ ਸਾਡੀਆਂ ਵੀਡੀਓ ਆਡੀਓ ਸੁਣ ਕੇ ਤੁਸੀਂ ਇਤਿਹਾਸ ਜ਼ਰੂਰ ਸੁਣੋ, ਜ਼ਰੂਰ ਜਾਣੋ। ਹੁਣ ਕੱਲ੍ਹ ਨੂੰ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗੇ। ਅੱਜ ਲਈ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।